ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ ਪੰਜਾਬ ਦੀ ਬਹੁਤ ਹੀ ਵੱਡੀ ਖਬਰ ਤੁਹਾਡੇ ਤੱਕ ਲੈ ਕੇ ਆ ਗਏ ਹਾਂ। ਤੇ ਜਿਹੜੇ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਹੋਰ ਵੀ ਖਬਰਾਂ ਲੈ ਕੇ ਆਉਂਦੇ ਰਹੀਏ। ਤੇ ਹੁਣ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ।
ਰਾਜਵੀਰ ਜਵੰਦੇ ਦੀ ਬੇਟੇ ਦੀ ਹਾਲਤ ਦਿਨੋਂ ਦਿਨ ਹੁੰਦੀ ਜਾ ਰਹੀ ਹੈ ਗੰਭੀਰ। ਰਾਜਵੀਰ ਦੀ ਮਾਤਾ ਨੂੰ ਡਾਕਟਰਾਂ ਨੇ ਕਿਹਾ, ਤੁਹਾਨੂੰ ਰੱਖਣਾ ਪੈਣਾ ਹੈ ਇਸ ਦਾ ਧਿਆਨ। ਟੈਨਸ਼ਨ ਅਤੇ ਪਾਪਾ ਦੀ ਯਾਦ ਵਿੱਚ ਹੋ ਰਿਹਾ ਹੈ ਦਿਨੋਂ ਦਿਨ ਕਮਜ਼ੋਰ, ਡਿਪਰੈਸ਼ਨ ਦਾ ਹੁੰਦਾ ਜਾ ਰਿਹਾ ਹੈ ਸ਼ਿਕਾਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਅਪਡੇਟ ਲਾਈਵ ਵਿੱਚ। ਹਰ ਮਹਾਨ ਗਾਇਕ ਆਪਣੇ ਪਿੱਛੇ ਇੱਕ ਵਿਰਾਸਤ ਛੱਡ ਜਾਂਦਾ ਏ, ਪਰ ਰਾਜਵੀਰ ਜਵੰਦਾ ਨੇ ਜੋ ਛੱਡਿਆ ਉਹ ਹੈ ਸਿਰਫ ਗੀਤ ਨਹੀਂ, ਸਗੋਂ ਉਹਨਾਂ ਦੇ ਪੁੱਤਰ ਦਿਲਬਾਗ ਸਿੰਘ ਦੇ ਅੰਦਰ ਗੂੰਜਦੀ ਇੱਕ ਅਮਰ ਆਵਾਜ਼ ਹੈ। ਅੱਜ ਅਸੀਂ ਉਸ ਦੇ ਪੁੱਤਰ ਦੇ ਦਿਲ ਦੇ ਦਰਵਾਜ਼ੇ ਖੋਲਾਂਗੇ, ਜਿਸ ਲਈ ਪਿਤਾ ਸਿਰਫ ਹੀਰੋ ਨਹੀਂ, ਸਗੋਂ ਉਹਨਾਂ ਦੀ ਪੂਰੀ ਦੁਨੀਆ ਸੀ। ਦਿਲਬਾਗ ਸਿੰਘ: ਮੇਰੇ ਪਿਤਾ ਜੀ, ਉਹ ਮੇਰੇ ਸਭ ਕੁਝ ਸੀ ਅਤੇ ਮੈਂ ਉਹਨਾਂ ਦੇ ਅਧੂਰੇ ਗੀਤ ਆਪਣੇ ਦਿਲ ਦੀ ਧੜਕਣ ਨਾਲ ਪੂਰੇ ਕਰਾਂਗਾ। ਦਿਲਾਵਰ ਲਈ ਰਾਜਵੀਰ ਦਾ ਘਰੇ ਆਉਣਾ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ ਸੀ। ਉਹ ਗਾਇਕੀ ਦੇ ਨਿਯਮ ਨਹੀਂ, ਸਗੋਂ ਜ਼ਿੰਦਗੀ ਦਾ ਸੰਗੀਤ ਸਿਖਾਉਂਦੇ ਸਨ। ਰਾਜਵੀਰ ਹਮੇਸ਼ਾ ਆਖਦੇ, ਮੇਰਾ ਬੇਟਾ ਰਾਜਾ ਬਣੇਗਾ, ਗੀਤਾਂ ਨਾਲ ਦੁਨੀਆ ਜਿੱਤ ਲਵੇਗਾ। ਇਹ ਸਿਰਫ ਸ਼ਬਦ ਨਹੀਂ ਸਨ, ਇਹ ਪਿਤਾ ਦਾ ਪਿਆਰ ਸੀ। ਰਾਜਵੀਰ ਨੇ ਸਿਖਾਇਆ ਕਿ ਸੰਗੀਤ ਸਿਰਫ ਦਿਲ ਜਿੱਤਣ ਲਈ ਨਹੀਂ, ਬਲਕਿ ਲੋਕਾਂ ਦੇ ਦਰਦ ਨੂੰ ਸੁਣਾਉਣ ਅਤੇ ਆਪਣੇ ਗੀਤ ਵਿੱਚ ਵਸਾਉਣ ਲਈ ਹੁੰਦਾ ਏ। ਉਹਨਾਂ ਦੀ ਖੁਸ਼ੀ ਜੋ ਹਰ ਵਾਰ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਦਿਲਾਵਰ ਨੂੰ ਦੇਖ ਕੇ ਦੁੱਗਣੀ ਹੋ ਜਾਂਦੀ ਸੀ, ਉਹ ਅੱਜ ਵੀ ਦਿਲਾਵਰ ਦੇ ਮਨ ਵਿੱਚ ਇੱਕ ਅਮਰ ਜੂਨ ਵਾਂਗੂ ਜਿਉਂਦੀ ਹੈ। ਫਿਰ ਆਇਆ ਉਹ ਰਾਤ ਜਦੋਂ ਅਵਾਰਾ ਪਸ਼ੂਆਂ ਕਾਰਨ ਹੋਏ ਹਾਦਸੇ ਨੇ ਸਭ ਕੁਝ ਖਤਮ ਕਰ ਦਿੱਤਾ। ਜਦੋਂ ਖਬਰ ਆਈ ਕਿ ਉਹ ਵਾਪਸ ਨਹੀਂ ਆ ਰਹੇ, ਤਾਂ ਦਿਲਾਵਰ ਦੇ ਅੰਦਰ ਦੀ ਸੰਗੀਤ ਦੁਨੀਆ ਠਹਿਰ ਗਈ। ਹਰ ਸਵੇਰ ਦੀ ਉਮੀਦ ਹੁਣ ਖਾਲੀਪਨ ਵਿੱਚ ਬਦਲ ਜਾਂਦੀ ਏ। ਉਹ ਮਿਸ ਕਰਦੇ ਹਨ ਉਹ ਮਹਿਬੂਬਾ ਵਾਂਗੂ ਚਾਹ, ਜਿਸ ਵਿੱਚ ਪਿਤਾ ਦਾ ਪਿਆਰ ਘੁਲਿਆ ਹੁੰਦਾ ਸੀ। ਉਹ ਚਾਹ ਠੰਡੀ ਪੈ ਜਾਂਦੀ ਹੈ ਅਤੇ ਉਹਨਾਂ ਦੀ ਖਾਮੋਸ਼ੀ ਹੁਣ ਦਿਲਾਵਰ ਦੇ ਅੰਦਰ ਇੱਕ ਗਹਿਰਾ ਦਰਦ ਬਣ ਕੇ ਵਸ ਗਈ ਏ। ਪਰ ਦਿਲਾਵਰ ਰੋਂਦੇ ਨਹੀਂ, ਉਹ ਪਿਤਾ ਦੇ ਸ਼ਬਦਾਂ ਨਾਲ ਜਿਉਂਦੇ ਨੇ, ਰੋਣਾ ਨਹੀਂ, ਸਗੋਂ ਮੇਰੀਆਂ ਯਾਦਾਂ ਨਾਲ ਜੀਓ। ਦਿਲਾਵਰ ਸਿੰਘ ਅੱਜ ਰਾਜਵੀਰ ਜਵੰਦਾ ਦੇ ਸੰਗੀਤ ਮਾਮਲੇ ਨੂੰ ਸੰਭਾਲਣ ਲਈ ਤਿਆਰ ਹਨ। ਦਿਲਾਵਰ ਸਿੰਘ: ਪਿਤਾ ਜੀ, ਤੁਸੀਂ ਮੇਰੇ ਲਈ ਹਮੇਸ਼ਾ ਜੀਵਤ ਹੋ। ਮੇਰੀ ਹਰ ਸਾਹ ਵਿੱਚ ਮੈਂ ਤੁਹਾਡੇ ਗੀਤਾਂ ਨੂੰ ਅੱਗੇ ਵਧਾਵਾਂਗਾ, ਤੁਹਾਡੇ ਸੁਪਨਿਆਂ ਨੂੰ ਪੂਰਾ ਕਰਾਂਗਾ। ਮੇਰਾ ਹਰ ਗੀਤ ਦੱਸੇਗਾ ਕਿ ਰਾਜਵੀਰ ਜਵੰਦਾ ਅਮਰ ਹੈ। ਇਹ ਸੰਦੇਸ਼ ਹਰ ਉਸ ਵਿਅਕਤੀ ਲਈ ਹੈ ਜੋ ਦੁੱਖ ਝੱਲ ਰਿਹਾ ਹੈ। ਹਾਦਸੇ ਭਾਵੇਂ ਅੱਗ ਵਾਂਗੂ ਜਲਾਉਣ, ਪਰ ਪਿਆਰ ਅਤੇ ਯਾਦਾਂ ਨਾਲ ਅਸੀਂ ਹਮੇਸ਼ਾ ਤੂਫਾਨਾਂ ਵਾਂਗ ਉੱਠ ਕੇ ਦਿਖਾਵਾਂਗੇ। ਵਾਹਿਗੁਰੂ ਦਿਲਾਵਰ ਨੂੰ ਤਾਕਤ ਬਖਸ਼ੇ ਅਤੇ ਰਾਜਵੀਰ ਜਵੰਦਾ ਦੀ ਆਤਮਾ ਸਦਾ ਗੂੰਜਦੀ ਰਹੇ। ਦਿਲਾਵਰ ਸਿੰਘ ਦੇ ਇਸ ਸੰਕਲਪ ਨੂੰ ਸਲਾਮ ਕਰੋ। ਕਮੈਂਟ ਵਿੱਚ ਦਿਲਾਵਰ ਦੀ ਹਿੰਮਤ ਜਾਂ rajvirjawanda Waheguru ਜ਼ਰੂਰ ਲਿਖੋ ਜਾਂ ਰਾਜਵੀਰ ਵੌਇਸ ਦਿਲਾਵਰਸ ਹਾਰਟਸ ਲਿਖੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ ਅਤੇ ਕਮੈਂਟਾਂ ਵਿੱਚ ਰਾਜਵੀਰ ਜਵੰਦਾ ਦੇ ਲਈ ਵਾਹਿਗੁਰੂ ਲਿਖੋ ਅਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਤਾਂ ਕਿ ਅਸੀਂ ਹੋਰ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਲਿਆਉਂਦੇ ਰਹੀਏ। ਮਿਲਦੇ ਹਾਂ ਅਗਲੀ ਵੀਡੀਓ।